Punjab Kings ਨੂੰ IPL match ਜਿੱਤਣ ਦੇ ਕਿਨਾਰੇ ਤੇ ਆ ਕੇ ਹਾਰ ਦਾ ਸਾਹਮਣਾ ਕਰਨਾ ਪਿਆ, ਪਰ ਪੰਜਾਬ ਟੀਮ ਦੀ ਪਰਫਾਰਮੈਂਸ ਜ਼ਬਰਦਸਤ ਰਹੀ, ਇਸ 'ਚ ਕੋਈ ਸ਼ੱਕ ਨਹੀਂ। ਪੰਜਾਬ ਕਿੰਗਸ ਦੀ ਤਾਂ ਸਰਪੰਚ ਸਾਹਿਬ ਅਤੇ ਪੂਰੀ ਪੰਜਾਬ ਦੀ ਟੀਮ ਨੇ ਮੈਚ ਜਿੱਤਣ ਦੇ ਲਈ ਆਖਰੀ ਤੱਕ ਲੜਾਈ ਲੜੀ। ਜਿੱਥੇ RCB ਦੀ ਜਿੱਤ ਦਾ ਜਸ਼ਨ ਪੂਰੀ ਦੁਨੀਆ 'ਚ ਰਿਹਾ, ਉੱਥੇ ਪੰਜਾਬ ਕਿੰਗਸ ਨੇ ਹਾਰ ਕੇ ਵੀ ਬਾਲੀਵੁੱਡ ਦਾ ਦਿਲ ਜਿੱਤ ਲਿਆ। ਕਈ ਮਸ਼ਹੂਰ ਪੰਜਾਬੀ ਸਿੰਗਰਸ ਅਤੇ ਐਕਟਰਸ ਵੱਲੋਂ ਪੰਜਾਬੀ ਟੀਮ ਨੂੰ ਦਿਲ ਤੋਂ ਸਪੋਰਟ ਦਿੱਤੀ ਜਾ ਰਹੀ ਹੈ। ਟੀਮ ਨੂੰ ਪੂਰਾ ਹੌਸਲਾ ਦਿੱਤਾ ਗਿਆ ਹੈ। ਪਰ ਇਹਨਾਂ ਸਭ 'ਚ ਪੰਜਾਬੀ ਸਿੰਗਰ Karan Aujla ਨੇ ਇੱਕ ਬਹੁਤ ਹੀ ਭਾਵੁਕ ਪੋਸਟ ਪਾਈ, ਜਿਸ 'ਚ ਉਹਨਾਂ ਨੂੰ ਇਸ ਮੈਚ ਹਾਰਨ ਦਾ ਬਹੁਤ ਦੁੱਖ ਲੱਗਾ। Karan Aujla ਨੇ Instagram ਤੇ ਕੋਈ ਸਟੋਰੀ ਸ਼ੇਅਰ ਕਰ ਲਿਖਿਆ, "ਦੋਵੇਂ ਟੀਮਾਂ, ਸਾਰੇ ਖਿਡਾਰੀ, what a game, congrats RCB" ਤੇ ਆਪਣੀ ਅਗਲੀ ਪੋਸਟ ਭਾਵੁਕ ਹੁੰਦੇ ਕਿਹਾ, "ਮੇਰਾ ਕਿਸੇ ਗੇਮ 'ਚ ਪਹਿਲੀ ਵਾਰ ਦਿਲ ਟੁੱਟਿਆ, but happy for the team @PunjabKings IPL, what a season." ਇਸ ਦੇ ਨਾਲ ਹੀ ਗਾਇਕ ਨੇ ਜਿੱਥੇ ਪੰਜਾਬ ਨੂੰ ਹੌਸਲਾ ਦਿੱਤਾ, ਉੱਥੇ ਵਿਰਾਟ ਕੋਹਲੀ ਨੂੰ ਜਿੱਤ ਦੀ ਵਧਾਈ ਦਿੱਤੀ। Also happy for GOAT Virat Kohli. Punjabi ਗਾਇਕ ਜੱਸੀ ਗਿੱਲ ਨੇ ਵੀ ਪੰਜਾਬ ਟੀਮ ਨੂੰ ਹਾਰਨ ਤੋਂ ਬਾਅਦ ਵੀ ਸਪੋਰਟ ਕੀਤਾ ਅਤੇ ਕਿੰਗ ਕੋਹਲੀ ਨੂੰ ਜਿੱਤ ਦੀ ਵਧਾਈ ਦਿੱਤੀ। ਪੰਜਾਬ ਲਈ ਦਿਲ ਟੁੱਟ ਗਿਆ, ਅਜੇ ਵੀ ਉਹਨਾਂ ਦੀ ਹਰ ਲੜਾਈ ਤੇ ਮਾਣ ਹੈ, ਸੱਚੀ ਆਤਮਾ ਕਦੇ ਨਹੀਂ ਹਾਰਦੀ, ਪੰਜਾਬ ਕਿੰਗ। ਹਾਂ, ਕੋਹਲੀ ਨੂੰ ਇਸ ਨੂੰ ਲੈਜੈਂਡ ਬਣਾਉਣ ਦੀ ਲੋੜ ਨਹੀਂ ਸੀ, ਪਰ ਹੁਣ ਲੈਜੈਂਡ ਪੂਰੀ ਹੋ ਗਈ ਹੈ। ਉੱਥੇ ਪੰਜਾਬੀ ਗਾਇਕ ਤੇ ਲੇਖਕ ਹੈਪੀ ਰਾਏ ਕੋਟੀ ਵੀ ਪੰਜਾਬ ਦੀ ਟੀਮ ਨੂੰ ਹੱਲਾਸ਼ੇਰੀ ਦਿੰਦੇ ਨਜ਼ਰ ਆਏ। ਪੰਜਾਬੀ ਗਾਇਕ ਕੁਲਵਿੰਦਰ ਬਿੱਲੇ ਵੱਲੋਂ ਪੰਜਾਬ ਕਿੰਗਸ ਨੂੰ ਸਪੋਰਟ ਕੀਤਾ ਗਿਆ। ਹਾਲਾਂਕਿ ਟੀਮ ਹਾਰੀ, ਪਰ ਗਾਇਕ ਨੇ ਲਿਖਿਆ, ਵੈਲ ਪਲੇਡ ਪੰਜਾਬ। ਇਸ ਨੂੰ ਲੈ ਕੇ ਪੰਜਾਬੀ ਗਾਇਕ ਗਗਨ ਕੋਕਰੀ ਨੇ ਵੀ ਸੋਸ਼ਲ ਮੀਡੀਆ ਪਲੇਟਫਾਰਮ Instagram ਉੱਤੇ ਪੰਜਾਬ ਟੀਮ ਦੀ ਫੋਟੋ ਸ਼ੇਅਰ ਕਰਦੇ ਹੋਏ ਲਿਖਿਆ, "Brave team Punjab Kings IPL and ਲੜਾਈ ਅੰਤ ਤੱਕ ਲੜੀ। In this IPL my best team was Punjab, not only 'cause I am from Punjab, but lions ਵਾਂਗੂ ਖੇਡੇ ਲਾਸਟ ਤੱਕ। Shashank Singh, you played like a tiger bro, ਦੋ ਬਾਲਸ ਹੋਰ ਮਿਲ ਜਾਂਦੀਆਂ ਕੰਮ ਬਣ ਗਿਆ ਸੀ। Congrats to Virat Kohli and team for winning this season. ਬਹੁਤ ਇਮੋਸ਼ਨਸ ਦੇਖੇ ਉਹਦੀਆਂ ਅੱਖਾਂ 'ਚ and the best parts, he stay loyal to his franchise for 18 years and finally got it. Once again Punjab Kings IPL, you won heart and Bangalore, you got the IPL." ਜ਼ਿਕਰ ਇਹ ਖਾਸ ਹੈ ਕਿ RCB ਨੇ ਮੰਗਲਵਾਰ ਨੂੰ ਪੰਜਾਬ ਕਿੰਗਸ ਨੂੰ 6 ਦੌੜਾਂ ਨਾਲ ਹਰਾ ਕੇ Indian Premier League trophy ਜਿੱਤੀ। 18 ਸਾਲ ਬਾਅਦ RCB ਦਾ IPL trophy ਜਿੱਤਣ ਦਾ ਸੁਪਨਾ ਪੂਰਾ ਹੋਇਆ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਕਮੈਂਟ ਕਰਕੇ ਜ਼ਰੂਰ ਦੱਸੋ।